ਪਿਛਲੇ ਦਿਨਾਂ ਦੇ ਵਿੱਚ ਬੜੀਆਂ ਸ਼ਰਾਰਤਾਂ ਹੋ ਰਹੀਆਂ ਨੇ, ਭਾਵੇਂ ਕਿ ਇਹ ਕਈ ਸਦੀਆਂ ਤੋਂ ਹੋ ਰਹੀਆਂ ਨੇ। ਇੱਥੇ ਅਬਦਾਲੀ ਚੜ੍ਹ ਕੇ ਆਉਂਦਾ, ਇੱਥੇ ਮੱਸਾ ਰੰਘੜ ਆਉਂਦਾ, ਇੱਥੇ ਇੰਦਰਾ ਗਾਂਧੀ ਆਉਂਦੀ ਆ, ਇੱਥੇ ਵੈਦਿਆ ਵਰਗੇ ਆਉਂਦੇ ਆ, ਇੱਥੇ ਜਨਰਲ ਬਰਾੜ ਵਰਗੇ ਆਉਂਦੇ ਆ। ਇਹ ਕਿੰਨੇ ਆਉਂਦੇ ਆ ਇੱਥੇ? ਇੱਥੇ ਧਮਕਾਉਣ ਵੀ ਆਉਂਦੇ ਆ, ਡਰਾਉਣ ਵੀ ਆਉਂਦੇ ਆ, ਗੋਲੇ ਵੀ ਸਿੱਟਣ ਆਉਂਦੇ ਆ, ਬੜਾ ਬੜਾ ਕੁਝ ਇੱਥੇ ਕੀਤਾ ਜਾਂਦਾ। ਅੱਜ ਫੇਰ ਕੁਝ ਧਮਕੀ ਭਰੇ ਪੱਤਰ ਆਏ, ਪਹਿਲਾਂ ਆਇਆ, ਦੁਬਾਰਾ ਫੇਰ ਆਇਆ। ਸੰਗਤ ਦੇ ਮਨ ਦੇ ਵਿੱਚ ਥੋੜਾ ਜਿਹਾ ਰੋਸ ਦਿਖਾਈ ਦਿੱਤਾ ਕਿ ਬੀਐਸਐਫ ਦੇ ਜਿਹੜੇ ਕੁੱਤੇ ਆ ਜਾਂ ਹੋਰ ਆ, ਉਹ ਉੱਥੇ ਤਲਾਸ਼ੀ ਲੈ ਰਹੇ ਨੇ। ਸੰਗਤ ਨੂੰ ਚੰਗਾ ਜਿਹਾ ਨਹੀਂ ਲੱਗਿਆ, ਪਰ ਮੈਂ ਦੇਖਦਾ ਕਿ ਇਹਦੇ ਪਿੱਛੇ ਕੁਝ ਸ਼ਰਾਰਤੀ ਸ਼ਕਤੀਆਂ ਕੰਮ ਕਰਦੀਆਂ। ਪਹਿਲਾਂ ਵੀ ਇੱਥੇ ਬਲਾਸਟ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਡਰਾਉਣ ਧਮਕਾਉਣ ਦੀ ਗੱਲ ਆਈ। ਕਿਉਂ ਵੀ ਐਡੀ ਵੱਡੀ ਗਿਣਤੀ ਵਿੱਚ ਸਾਰੇ ਧਰਮਾਂ ਦੇ ਲੋਕ ਇੱਥੇ ਆ ਕੇ ਨਮਸਕਾਰ ਕਰਦੇ ਆ, ਨਤਮਸਤਕ ਹੁੰਦੇ ਆ। ਕਹਿੰਦੇ ਵੀ ਜਿਹੜਾ ਚੜ੍ਹ ਕੇ ਆਉਂਦਾ ਉਹਨੂੰ ਤੇਗ ਆ, ਜਿਹੜਾ ਨਿਵ ਕੇ ਆਉਂਦਾ ਉਹਨੂੰ ਦੇਗ ਆ। ਇਹ ਸਿੱਖਾਂ ਦੀ ਜਿਹੜੀ ਸ਼ਾਨਾਮਤੀ ਇਤਿਹਾਸ ਦਾ ਗਵਾਹ ਹੈ। ਸੋ ਇਸ ਕਰਕੇ ਜਿਹੜੇ ਵੀ ਇੱਥੇ ਕੋਈ ਬੰਬਾਂ ਦਾ ਖਤਰਾ ਨਹੀਂ, ਇੱਥੇ ਕੋਈ ਟੈਂਕਾਂ ਦਾ ਖਤਰਾ ਨਹੀਂ, ਇੱਥੇ ਲੜਾਈ ਲੜਨ ਵਾਲੇ ਯੋਧੇ ਆ। ਇੱਥੇ ਹਰੇਕ ਚੜ੍ਹ ਆਏ ਦੁਸ਼ਮਣ ਨੂੰ, ਉਹਨਾਂ ਨੂੰ ਵੰਗਾਰਨਾ, ਉਹਨਾਂ ਨੂੰ ਸਬਕ ਸਿਖਾਉਣਾ ਸਿੱਖ ਧਰਮ ਦੇ ਵਿੱਚ ਗੁਰੂ ਨੇ ਇੱਕ ਜਾਨ ਤੇ ਸ਼ਕਤੀ ਬਖਸ਼ੀ ਹੈ। ਫੇਰ ਕਹਿੰਦੇ ਆ ਵੀ ਚੜ੍ਹ ਕੇ ਆਏ ਨੂੰ ਤੇਗ ਤੇ ਨਿਮ ਕੇ ਆਏ ਨੂੰ ਦੇਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।